ਉਹ ਜਿਹੜੀ ਆਮ ਆਦਮੀ ਪਾਰਟੀ ਆ, ਮੈਂ ਤਾਂ ਕਹੂੰਗਾ ਵੀ ਇਹ ਇਲਾਕਾ ਵਿਰੋਧੀ ਜਿਹੜੀ ਪਾਰਟੀ ਆ ਉਹ ਆ ਗਈ, ਜਿਹਨੂੰ ਜਿਹਨੂੰ ਲੋਕਾਂ ਵਿਰੋਧੀ ਪਿਓਰ, ਜਿਹਨੂੰ ਆਪਾਂ ਕਹਿੰਦੇ ਆ ਵੀ ਲੀਕ ਤੋਂ ਹਟ ਕੇ ਇਲਾਕਾ ਵਿਰੋਧੀ ਪਾਰਟੀ ਆ ਇਹ।
ਲੋਟਾ ਜੀ, ਲੋਟਾ ਜੀ, ਤੁਸੀਂ ਤਾਂ ਬਹੁਤ ਵੱਡਾ ਦੋਸ਼ ਲਾਈ ਜਾਂਦੇ ਹੋ, ਇਲਾਕਾ ਵਿਰੋਧੀ ਕਿਵੇਂ ਹੋ ਗਏ?
ਪਤਾ ਦੋ ਸਾਲ ਨਗਰ ਕੌਂਸਲ ਬਰਨਾਲਾ ਨੂੰ ਇਹਨਾਂ ਨੇ ਯੁੱਧ ਦਾ ਅਖਾੜਾ ਬਣਾ, ਕੋਈ ਦੋ ਸਾਲਾਂ 'ਚ ਵਿਕਾਸ ਦੇ ਜਿਹੜੇ ਕੰਮ ਆ ਗਏ ਉਹ ਕਾਗਜ਼ਾਂ 'ਚ ਹੀ ਹੋਇਆ ਸਿਰਫ, ਗਰਾਊਂਡ ਪੱਧਰ 'ਤੇ ਕੋਈ ਵੀ ਵਿਕਾਸ ਦੇ ਕੰਮ ਆ ਉਹ ਜਿਹੜੇ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਉਹ ਕੰਮ ਹੋਇਆ, ਕਿਹੋ ਜਿਹੀ ਮਿਆਦ ਦੇ ਕੰਮ ਹੋਇਆ ਉਹ ਤੁਹਾਨੂੰ ਭਲੀ ਭਾਂਤੀ ਪਤਾ ਗਾ।
ਨਾਲ ਨਹੀਂ ਹੋਏ।
ਘੱਟੋ ਘੱਟ ਠੰਡੇ ਬਸਤੇ 'ਚ ਤਾਂ ਕੀ ਇਹਨਾਂ ਨੇ ਤਾਂ ਉਹ ਜਿਹੜਾ ਬਸਤਾ ਸੀ ਉਹ ਖੂਹ 'ਚ ਹੀ ਸੁੱਟਤਾ ਵੀ ਵੀ ਉੱਥੇ ਹਸਪਤਾਲ ਸੀ। ਇਹਨਾਂ ਨੂੰ ਕਾਂਗਰਸ ਤੋਂ ਪਰਹੇਜ਼ ਸੀ, ਲੋਕਾਂ ਤੋਂ ਤਾਂ ਨਹੀਂ ਪਰਹੇਜ਼ ਸੀ ਕੋਈ।
ਠੀਕ ਹੈ ਗੱਲ।
ਲੋਕਾਂ ਵਾਸਤੇ ਤਾਂ ਇੱਕ ਆਸ ਦੀ ਕਿਰਨ ਸੀ ਨੇੜੇ ਤੇੜੇ ਪਿੰਡਾਂ 'ਚ, ਖਾਸ ਤੌਰ 'ਤੇ ਹੰਡਿਆਏ ਦੇ ਇਲਾਕੇ ਦੇ ਲੋਕਾਂ ਨੂੰ।
ਦੇਖੋ, ਉਹਦਾ ਦਾਅਵਾ ਤਾਂ ਇਹੀ ਗਿਆ ਸੁਪਰ ਮਲਟੀ ਸਪੈਸ਼ਲਿਟੀ ਹਸਪੀਟਲ ਬਣਨਾ ਸੀ, ਦਾਅਵਾ ਤਾਂ ਇਹੀ ਕੀਤਾ ਗਿਆ ਸੀ ਲੋਕ।
ਬਿਲਕੁਲ ਸਾਲ ਹੋ ਗਏ ਇਹੀ ਦੱਸਦੇ ਨੇ ਮਾਨਯੋਗ ਮੰਤਰੀ ਸਾਹਿਬ ਵੀ ਸ਼ਹੀਦ ਭਗਤ ਸਿੰਘ ਪਾਰਕ 'ਚ ਇਹਨਾਂ ਨੇ ਹੁਣ ਤੱਕ ਸੌ ਰੁਪਈਏ ਦੀ ਕਿਤੇ ਇੱਟ ਵੀ ਲਾਈ ਹੋਵੇ। ਕੇਜਰੀਵਾਲ ਸਾਹਿਬ ਨੂੰ ਲੈ ਕੇ ਆਏ ਸੀ, ਮੁੜ ਕੇ ਤਾਂ ਇਹਨਾਂ ਨੂੰ ਇਹੀ ਨਹੀਂ ਪਤਾ ਬਰਨਾਲੇ 'ਚ ਸ਼ਹੀਦ ਭਗਤ ਸਿੰਘ ਨਾਮ ਦਾ ਕੋਈ ਪਾਰਕ ਹੈਗਾ ਜਾਂ ਨਹੀਂ ਹੈਗਾ। ਮਾਨਯੋਗ ਮੰਤਰੀ ਸਾਹਿਬ ਬਣੇ ਆ, ਸਾਡੇ ਲੀਡਰ ਬਾਰੇ ਇੱਕ ਮਸ਼ਹੂਰ ਗੱਲ ਹੁੰਦੀ ਸੀ ਵੀ ਉਹ ਹਰੀਗੜ੍ਹ ਦੀ ਨਹਿਰ ਕੋਲੇ ਜੀ ਸਿੰਮ ਸਿੱਟ ਜਾਂਦੇ ਆ, ਪਰ ਚੱਕ ਵੀ ਲੈ ਆਉਂਦੇ ਸੀਗੇ, ਇਹ ਤਾਂ ਨਹਿਰ ਦੇ ਵਿੱਚ ਹੀ ਸਿੱਟ ਗਏ। ਇਹਨਾਂ ਦੇ ਪੁਰਾਣੇ ਵਰਕਰ ਜਿਹੜੇ ਹੁਣ ਘਰਾਂ 'ਚ ਮਾਯੂਸ ਬੈਠੇ ਆ, ਜਿਨ੍ਹਾਂ ਦੇ ਕੋਠਿਆਂ 'ਤੇ ਵੱਡੇ ਵੱਡੇ ਝੰਡੇ ਲੱਗੇ ਹੁੰਦੇ ਸੀ, ਆਮ ਲੋਕਾਂ ਨੂੰ ਤਾਂ ਨੰਬਰ ਹੀ ਨਹੀਂ ਪਤਾ ਜੀ। ਆਹ ਡਿਬੇਟ ਚੱਲਦੀ ਆ ਆਪਣੀ, ਇੱਥੇ ਹੀ ਲੋਕ ਇਹ 'ਚ ਦੱਸਦੇ ਨੇ ਵੀ ਇਹਦਾ ਮਾਨਯੋਗ ਮੀਤ ਹੇਅਰ ਸਾਹਿਬ ਦੇ ਕਿੰਨੇ ਨੰਬਰ ਚੱਲਦੇ ਆ, ਵੀ ਇਹ ਨੰਬਰ ਤਾਂ ਆਮ ਲੋਕਾਂ ਵਾਸਤੇ ਜੀ, ਇਹ ਖਾਸ ਵਾਸਤੇ ਹੈ, ਇਹ ਵੀ ਵੀ ਆਈ ਪੀ ਨੰਬਰ ਆ। ਉਹ ਵੀ ਵੀ ਆਈ ਪੀ ਨੰਬਰ ਆ ਜਿਹੜਾ ਉਹ ਚੰਦ ਲੋਕਾਂ ਕੋਲੇ ਹੋਊਗਾ, ਆਮ ਲੋਕਾਂ ਦੀ ਤਾਂ ਉੱਥੇ ਨੰਬਰ ਜਿਹੜਾ ਹੈਗਾ ਸੀ ਉਹ ਹਰੀਗੜ੍ਹ ਦੀ ਨਹਿਰ 'ਤੇ ਸਿੱਟਣ ਵਾਲੀ ਗੱਲ ਸੀਗੀ। ਹੁਣ ਚੱਕ ਲਿਆਏ, ਹੁਣ ਲੋਕਾਂ ਨਾਲ ਰਾਬਤਾ ਕਰਨ ਲੱਗੇ ਆ, ਉਹ ਵੀ ਮਜਬੂਰੀ ਬਸ ਜਦੋਂ ਲੋੜ ਪੈ ਗਈ।
ਹੁਣ ਚੱਲਦਾ ਨੰਬਰ ਉਹ
ਸੁਖਪਾਲ ਸਿੰਘ ਖਹਿਰਾ ਹਰੇਕ ਬੰਦੇ ਨੂੰ ਮੰਨਣਾ ਚਾਹੀਦਾ।
ਵੀ।
ਉਹ ਜਿਹੜੀ ਆਮ ਆਦਮੀ ਪਾਰਟੀ ਆ, ਮੈਂ ਤਾਂ ਕਹੂੰਗਾ ਵੀ ਇਹ ਇਲਾਕਾ ਵਿਰੋਧੀ ਜਿਹੜੀ ਪਾਰਟੀ ਆ ਉਹ ਆ ਗਈ, ਜਿਹਨੂੰ ਲੋਕਾਂ ਵਿਰੋਧੀ ਪਿਓਰ, ਜਿਹਨੂੰ ਆਪਾਂ ਕਹਿੰਦੇ ਆ ਵੀ ਲੀਕ ਤੋਂ ਹਟ ਕੇ ਇਲਾਕਾ ਵਿਰੋਧੀ ਪਾਰਟੀ ਆ ਇਹ।
ਲੋਟਾ ਜੀ, ਤੁਸੀਂ ਲੋਟਾ ਜੀ, ਤੁਸੀਂ ਤਾਂ ਬਹੁਤ ਵੱਡਾ ਦੋਸ਼ ਲਾਈ ਜਾਂਦੇ ਹੋ, ਇਲਾਕਾ ਵਿਰੋਧੀ ਕਿਵੇਂ ਹੋ ਗਏ? ਦੇਖੋ, ਉਹ ਤਾਂ ਲਗਾਤਾਰ ਕਹਿ ਰਹੇ ਨੇ ਅਸੀਂ ਕੰਮ ਇੰਨੇ ਜ਼ਿਆਦਾ ਕਰਾ ਰਹੇ ਹਾਂ, ਇੰਨਾ ਪੈਸਾ ਲਿਆ ਰਹੇ ਹਾਂ।
ਦੇਖੋ, ਸਾਰੇ ਲੋਕਾਂ ਨੂੰ ਭਲੀ ਭਾਂਤੀ ਪਤਾ, ਦੋ ਸਾਲ ਨਗਰ ਕੌਂਸਲ ਬਰਨਾਲਾ ਨੂੰ ਇਹਨਾਂ ਨੇ ਯੁੱਧ ਦਾ ਅਖਾੜਾ ਬਣਾ ਛੱਡਿਆ ਗਾ। ਕੋਈ ਦੋ ਸਾਲਾਂ 'ਚ ਵਿਕਾਸ ਦੇ ਜਿਹੜੇ ਕੰਮ ਆ ਗਏ ਉਹ ਕਾਗਜ਼ਾਂ 'ਚ ਹੀ ਹੋਇਆ ਸਿਰਫ, ਗਰਾਊਂਡ ਪੱਧਰ 'ਤੇ ਕੋਈ ਵੀ ਵਿਕਾਸ ਦੇ ਕੰਮ ਆ ਉਹ ਜਿਹੜੇ ਨਹੀਂ ਹੋਏ। ਐਸਟੀਮੇਟ ਬਣਾ ਲਏ, ਉਹ ਵੀ ਮੈਂ ਤਾਂ ਬਿਲਕੁਲ ਸਪਸ਼ਟ ਕਹੂੰਗਾ ਜੋ ਦਰਸ਼ਕ ਦੇਖ ਰਹੇ ਹੈਗੇ, ਉਹ ਸਿਰਫ ਆਪਦੇ ਬੰਦਿਆਂ ਨੂੰ ਮੁੱਖ ਰੱਖ ਕੇ ਉਹਨਾਂ ਨੂੰ ਲਾਭ ਪਹੁੰਚਾਉਣ ਦੀ ਨੀਤ ਨਾਲ ਆ ਜਿਹੜੇ ਉਹ ਐਸਟੀਮੇਟ ਬਣਾਏ ਗਏ ਆ।
ਤੁਸੀਂ ਦੇਖੋ ਪਿਛਲੇ ਸਮੇਂ ਦੌਰਾਨ ਚਾਹੇ ਗੰਦੇ ਨਾਲੇ ਦੀ ਸਫਾਈ ਦਾ ਟੈਂਡਰ ਹੋਵੇ, ਚਾਹੇ ਵੱਖ-ਵੱਖ ਵਾਰਡਾਂ ਵਿੱਚ ਟਾਈਲਾਂ ਦੇ ਟੈਂਡਰ ਲੱਗਿਆ, ਕਿਸ ਕਿਸਮ ਦਾ ਮਟੀਰੀਅਲ ਉੱਥੇ ਪਿਆ, ਕਿਸ ਤਰੀਕੇ ਨਾਲ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਉਹ ਕੰਮ ਹੋਇਆ, ਕਿਹੋ ਜਿਹੀ ਮਿਆਦ ਦੇ ਕੰਮ ਹੋਇਆ, ਉਹ ਤੁਹਾਨੂੰ ਭਲੀ ਭਾਂਤੀ ਪਤਾ ਗਾ। ਹੁਣ ਤੁਸੀਂ ਇੱਕ ਚੀਜ਼ ਦੇਖੋ, ਜੇ ਇਹਨਾਂ ਨੂੰ ਆਮ ਆਦਮੀ ਪਾਰਟੀ ਦੇ ਜੋ ਮਾਨਯੋਗ ਇੱਥੇ ਗੁਰਮੀਤ ਸਿੰਘ ਮੀਤ ਹੇਅਰ ਜੀ ਕੈਬਨਿਟ ਮੰਤਰੀ ਆ, ਹੰਡਿਆਏ ਇੱਕ ਮਲਟੀ ਸਪੈਸ਼ਲਿਟੀ ਹਸਪਤਾਲ ਆਗਾ ਜਿਹੜਾ ਉਹ ਮਨਜ਼ੂਰ ਹੋਇਆ ਸੀ ਕਾਂਗਰਸ ਸਮੇਂ ਦੌਰਾਨ,
ਹਾਂ, ਉਹ ਜਿਹੜੇ ਓ ਪੀ ਸੋਨੀ ਨੇ, ਉਹ ਡਿਪਟੀ ਮੁੱਖ ਮੰਤਰੀ ਦੇ ਤੌਰ ਤੇ।
ਓ ਪੀ ਸੋਨੀ ਜੀ ਨੇ ਡਿਪਟੀ ਉੱਥੇ ਨੀਂਹ ਪੱਥਰ ਰੱਖਿਆ ਸੀ। ਚਲੋ ਇਹਨਾਂ ਨੂੰ ਕਾਂਗਰਸ ਤੋਂ ਪਰਹੇਜ਼ ਹੋ ਸਕਦਾ ਵੀ ਕਾਂਗਰਸ ਨੇ ਨੀਂਹ ਪੱਥਰ ਕਿਉਂ ਰੱਖਤਾ। ਨਗਰ ਕੌਂਸਲ ਵੱਲੋਂ ਬਕਾਇਦਾ ਉਸ ਦਾ ਮਤਾ ਪਾ ਕੇ ਉਹ ਜਗ੍ਹਾ ਸਿਹਤ ਵਿਭਾਗ ਦੇ ਨਾਮ ਆ ਜਿਹੜੀ ਉਹ ਟਰਾਂਸਫਰ ਹੋ ਗਈ ਸੀ। ਵਧੀਆ ਗੱਲ ਤਾਂ ਇਹ ਸੀ ਜੇ ਇਲਾਕੇ ਦਾ ਇਹ ਡਿਵੈਲਪਮੈਂਟ ਚਾਹੁੰਦੇ ਸੀ, ਚਲੋ ਫੰਡ ਸੀ, ਇਹ ਫੰਡ ਆਪ ਲੈ ਕੇ ਆਉਂਦੇ।
ਨਹੀਂ, ਉਹ ਤਾਂ ਉਹ ਤਾਂ ਇਹੀ ਕਹਿੰਦੇ, ਮੈਂ ਲੋਟਾ ਜੀ ਤੁਹਾਡੀ ਗੱਲ ਵਿਚਾਲੇ ਟੋਕਦਾ ਵੀ ਤੁਸੀਂ ਤਾਂ ਕਹਿੰਦੇ ਵੀ ਉੱਥੇ ਨੀਂਹ ਪੱਥਰ ਰੱਖਤਾ, ਚਲੋ ਰੱਖਿਆ ਗਿਆ ਸੀ, ਇਹ ਤਾਂ ਇਕੱਲਾ ਤੁਹਾਡੇ ਕਹਿਣ ਦੀ ਨਹੀਂ, ਤਾਂ ਰੱਖਿਆ ਹੀ ਗਿਆ ਸੀ, ਠੀਕ ਹੈ, ਜਗ੍ਹਾ ਵੀ ਟਰਾਂਸਫਰ ਹੋ ਗਈ ਸੀ।
ਹਾਂਜੀ ਹਾਂਜੀ
ਪਰ ਕਹਿੰਦੇ ਹੁਣ ਜਿਹੜੀ ਜਗ੍ਹਾ ਟਰਾਂਸਫਰ ਹੋਈ ਹੈ ਜਾਂ ਨੀਂਹ ਪੱਥਰ ਹੈਗਾ, ਉਹਦੇ ਨਾਲ ਤਾਂ ਹਸਪਤਾਲ ਨਹੀਂ ਸੀ ਬਣਦਾ, ਕੋਈ ਪੈਸਾ ਵੀ ਤਾਂ ਆਉਂਦਾ।
ਚਲੋ ਫੰਡ ਇਹ ਲੈ ਆਉਂਦੇ, ਫੰਡ ਇਹ ਲੈ ਆਉਂਦੇ, ਲੋਕ ਤਾਂ ਨਾ ਮਹਿਸੂਸ ਹੁੰਦੇ। ਹੁਣ ਤੁਸੀਂ ਦੇਖਿਆ ਹੰਡਿਆਏ ਰੋਡ ਤੋਂ ਆਪਾਂ ਆਉਂਦੇ ਆ, ਕਿੰਨੇ ਮਲਟੀ ਸਪੈਸ਼ਲਿਟੀ ਉੱਥੋਂ ਹਸਪਤਾਲ ਆ ਗਏ। ਗਰੀਬ ਲੋਕਾਂ ਨੂੰ ਕ੍ਰੈਡਿਟ ਇਹ ਲੈ ਲੈਂਦੇ, ਫੰਡ ਲੈ ਆਉਂਦੇ, ਉਹਨੂੰ ਘੱਟੋ ਘੱਟ ਠੰਡੇ ਬਸਤੇ 'ਚ ਤਾਂ ਕੀ ਇਹਨਾਂ ਨੇ ਤਾਂ ਉਹ ਜਿਹੜਾ ਬਸਤਾ ਸੀ ਉਹ ਖੂਹ 'ਚ ਹੀ ਸੁੱਟਤਾ ਇਹਨਾਂ ਨੇ, ਕੈਂਸਲ ਕਰਾਤਾ ਜੀ।
ਨਹੀਂ, ਕਿਵੇਂ ਖੂਹ ਸੁੱਟਦਾ ਜੀ?
ਉਹ ਨਗਰ ਕੌਂਸਲ ਨੇ ਦੁਬਾਰਾ ਮੀਟਿੰਗ ਰੱਖੀ, ਇਹਨਾਂ ਦੇ ਆਪ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਸੀ ਉਹਨਾਂ ਨੇ ਬਕਾਇਦਾ ਉਸ ਦੇ ਵਿਰੋਧ ਵਿੱਚ ਵੋਟ ਪਾ ਕੇ ਉਹ ਜਿਹੜਾ ਹੈਗਾ ਉਹ ਮਤਾ ਹਜੇ ਸਰਕਾਰ ਕੋਲ ਗਿਆ ਹੋਇਆ, ਇਹਨਾਂ ਨੇ ਰੱਦ ਕਰਾਤਾ ਜੀ। ਕਿੰਨੇ ਲੋਕ ਸਿਹਤ ਸਹੂਲਤਾਂ ਤੋਂ ਉਸ ਕੰਮ ਤੋਂ ਜਿਹੜੇ ਹੈਗੇ ਆਗੇ ਉਹ ਵਾਂਝੇ ਰਹਿ ਗਏ। ਵਧੀਆ ਗੱਲ ਤਾਂ ਇਹਨਾਂ ਦੀ ਇਹ ਹੁੰਦੀ ਵੀ ਉੱਥੇ ਹਸਪਤਾਲ ਸੀ, ਇਹਨਾਂ ਨੂੰ ਕਾਂਗਰਸ ਤੋਂ ਪਰਹੇਜ਼ ਸੀ, ਲੋਕਾਂ ਤੋਂ ਤਾਂ ਨਹੀਂ ਪਰਹੇਜ਼ ਸੀ ਕੋਈ।
ਠੀਕ ਹੈ ਗੱਲ।
ਲੋਕਾਂ ਵਾਸਤੇ ਤਾਂ ਇੱਕ ਆਸ ਦੀ ਕਿਰਨ ਸੀ ਨੇੜੇ ਤੇੜੇ ਪਿੰਡਾਂ 'ਚ, ਖਾਸ ਤੌਰ 'ਤੇ ਹੰਡਿਆਏ ਦੇ ਇਲਾਕੇ ਦੇ ਲੋਕਾਂ ਨੂੰ।
ਦੇਖੋ, ਉਹਦਾ ਦਾਅਵਾ ਤਾਂ ਇਹੀ ਗਿਆ ਸੁਪਰ ਮਲਟੀ ਸਪੈਸ਼ਲਿਟੀ ਹਸਪੀਟਲ ਬਣਨਾ ਸੀ, ਦਾਅਵਾ ਤਾਂ ਇਹੀ ਕੀਤਾ ਗਿਆ ਸੀ, ਲੋਕਾਂ ਨੂੰ ਉਮੀਦਾਂ ਵੀ ਬਹੁਤ ਜਾਗੀਆਂ ਸੀ।
ਬਿਲਕੁਲ ਜੀ, ਬਿਲਕੁਲ, ਕਿਉਂਕਿ ਹੰਡਿਆਏ ਰੋਡ 'ਤੇ ਦੇਖ ਲਓ ਕਿੰਨੇ ਪ੍ਰਾਈਵੇਟ ਹਸਪਤਾਲ ਆ ਗਏ ਉੱਥੇ।
ਇਹ ਠੀਕ ਹੈ ਗੱਲ ਤੁਹਾਡੀ।
ਇਹਨਾਂ ਨੇ ਸਟੇਡੀਅਮ ਜੇ ਬਣਾਉਣਾ ਸੀ, ਇੱਥੇ ਕਾਲਾ ਮਹਿਲ ਸਟੇਡੀਅਮ ਆ, ਹੋਰ ਬਹੁਤ ਸਟੇਡੀਅਮ ਆ, ਉਹਨਾਂ ਨੂੰ ਅਪਗ੍ਰੇਡ ਕਰਾ ਲੈਂਦੇ। ਅਸੀਂ ਵੀ ਖੇਡ ਪ੍ਰੇਮੀ ਆ, ਰੋਜ਼ ਸਵੇਰੇ ਸ਼ਹੀਦ ਭਗਤ ਸਿੰਘ ਪਾਰਕ 'ਚ ਸੈਰ ਕਰਦੇ ਹਾਂ। ਦੋ ਸਾਲ ਹੋ ਗਏ, ਇਹੀ ਦੱਸਦੇ ਨੇ ਮਾਨਯੋਗ ਮੰਤਰੀ ਸਾਹਿਬ ਵੀ ਸ਼ਹੀਦ ਭਗਤ ਸਿੰਘ ਪਾਰਕ 'ਚ ਇਹਨਾਂ ਨੇ ਹੁਣ ਤੱਕ ਸੌ ਰੁਪਈਏ ਦੀ ਕਿਤੇ ਇੱਟ ਵੀ ਲਾਈ ਹੋਵੇ ਜਾਂ ਕੋਈ ਡਿਵੈਲਪਮੈਂਟ ਕੀਤੀ ਹੋਵੇ ਪਾਰਕ ਦੀ।
ਕੋਈ ਨਹੀਂ ਕੀਤੀ ਡਿਵੈਲਪ।
ਲੋਕਲ ਹੋਣ ਦੇ ਬਾਵਜੂਦ ਮੈਨੂੰ ਤਾਂ ਲੱਗਦਾ ਮੰਤਰੀ ਸਾਹਿਬ ਇੱਕ ਵਾਰੀ ਉੱਥੇ ਕੇਜਰੀਵਾਲ ਸਾਹਿਬ ਨੂੰ ਲੈ ਕੇ ਆਏ ਸੀ, ਮੁੜ ਕੇ ਤਾਂ ਇਹਨਾਂ ਨੂੰ ਇਹੀ ਨਹੀਂ ਪਤਾ ਬਰਨਾਲੇ 'ਚ ਸ਼ਹੀਦ ਭਗਤ ਸਿੰਘ ਨਾਮ ਦਾ ਕੋਈ ਪਾਰਕ ਹੈਗਾ ਜਾਂ ਨਹੀਂ ਹੈਗਾ।
ਨਹੀਂ, ਉਹ ਹਰ ਵੇਲੇ ਤਾਂ ਇੱਥੇ ਮੌਜੂਦ ਰਹਿੰਦੇ ਨੇ। ਬਹੁਤ ਮੈਨੂੰ ਲੱਗਦਾ ਪਹਿਲੇ ਹੀ ਆਪਣੇ ਮੰਤਰੀ ਹੋਣਗੇ, ਹੁਣ ਤਾਂ ਲੰਮੇ ਸਮੇਂ ਤੋਂ ਐ ਮੰਨ ਲਓ ਆਪਣੀ ਉਮਰ ਦੇ ਵਿੱਚ ਤਾਂ ਮੰਤਰੀ ਸ਼ਾਇਦ ਆਪਾਂ ਹੀ ਦੇਖੇ ਨੇ, ਜਾਂ ਤਾਂ ਪੰਡਤ ਸੋਮਦੱਤ ਸੀ, ਉਹਦਾ ਬਿਨਾਂ ਮਹਿਕਮੇ ਜਿਹੇ ਵਾਲੇ ਮੰਤਰੀ ਰਹੇ।
ਮੌਜੂਦਗੀ ਤਾਂ ਚੰਦ ਲੋਕਾਂ 'ਚ ਘਿਰੀ ਹੋਈ ਮੌਜੂਦਗੀ ਹੈ ਜੀ ਇਹਨਾਂ ਦੀ, ਮੈਨੂੰ ਤਾਂ ਨਹੀਂ ਲੱਗਦਾ ਸ਼ੋ ਕੋਈ ਪਹੁੰਚ ਦੇ ਵਿੱਚ ਨਹੀਂ ਜੀ।
ਨਹੀਂ, ਹਰ ਬੰਦੇ ਦੀ ਪਹੁੰਚ ਦੇ ਵਿੱਚ ਨੇ ਉਹ।
ਕੋਈ ਪੁਰਾਣਾ ਕੇਡਰ ਇਹਨਾਂ ਦਾ, ਉਹ ਤਾਂ ਇੱਕ ਵੇਵ ਸੀ, ਲਹਿਰ ਸੀ ਲੋਕਾਂ ਦੀ, ਜਿਹੜੇ ਬਾਨਵੇਂ ਸੀਟਾਂ ਲੋਕਾਂ ਨੇ ਵਿਸ਼ਵਾਸ ਕਰਕੇ ਇਹਨਾਂ ਨੂੰ ਜਿਤਾਤਾ। ਚੰਦ ਲੋਕਾਂ 'ਚ ਘਿਰੇ ਰਹਿਣਾ, ਤੁਸੀਂ ਮੈਂ ਤਾਂ ਖੁਸ਼ਕਿਸਮਤੀ ਸਮਝਦਾ ਬਰਨਾਲੇ ਦੇ ਲੋਕਾਂ ਦੀ ਵੀ ਚਲੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਇੱਥੇ ਬਰਨਾਲੇ ਹਲਕੇ 'ਚੋਂ ਜ਼ਿਲ੍ਹਾ ਸੰਗਰੂਰ ਤੋਂ ਇਹਨਾਂ ਨੂੰ ਪਾਰਲੀਮੈਂਟ ਦੀ ਚੋਣ ਲੜਨ ਦਾ ਮੌਕਾ ਦਿੱਤਾ ਹੈਗਾ। ਦੋ ਸਾਲਾਂ 'ਚ ਜਦੋਂ ਦੇ ਇਹ ਮਾਨਯੋਗ ਮੰਤਰੀ ਸਾਹਿਬ ਬਣੇ ਆ, ਸਾਡੇ ਲੀਡਰ ਬਾਰੇ ਇੱਕ ਮਸ਼ਹੂਰ ਗੱਲ ਹੁੰਦੀ ਸੀ ਵੀ ਉਹ ਹਰੀਗੜ੍ਹ ਦੀ ਨਹਿਰ ਕੋਲੇ ਜੀ ਸਿੰਮ ਸਿੱਟ ਜਾਂਦੇ ਆ, ਪਰ ਚੱਕ ਵੀ ਲੈ ਆਉਂਦੇ ਸੀਗੇ। ਇਹ ਤਾਂ ਨਹਿਰ ਦੇ ਵਿੱਚ ਹੀ ਸਿੱਟ ਗਏ। ਕੋਈ ਦਸ ਬੰਦੇ ਵੀ ਇਹ ਹੱਥ ਖੜਾ ਕਰਕੇ ਕਹਿ ਦੇਣ, ਇਹਨਾਂ ਦੇ ਪੁਰਾਣੇ ਵਰਕਰ ਜਿਹੜੇ ਹੁਣ ਘਰਾਂ 'ਚ ਮਾਯੂਸ ਬੈਠੇ ਆ, ਜਿਨ੍ਹਾਂ ਦੇ ਕੋਠਿਆਂ ਦੇ ਵੱਡੇ ਵੱਡੇ ਝੰਡੇ ਲੱਗੇ ਹੁੰਦੇ ਸੀ ਤੇ ਝਾੜੂ ਵਾਲੇ ਉਹਨਾਂ ਦੇ ਕੁੜਤੇ ਵੀ ਪਾਏ ਹੁੰਦੇ ਸੀਗੇ।
ਨਹੀਂ ਲੋਟਾ ਜੀ, ਇੱਕ ਗੱਲ ਦਾ ਦੇਖੋ, ਤੁਸੀਂ ਕਿਹਾ ਕੋਈ ਦੱਸ ਕਹਿ ਦੇਣਾ ਤੇ ਪਰ ਮੈਂ ਤਾਂ ਕਈ ਵਾਰ ਮੇਰੇ ਨਾਲ ਤਾਂ ਗੱਲ ਹੋਈ ਹੈ, ਮੈਂ ਮੋਬਾਈਲ ਦਾ ਇਹ ਠੀਕ ਹੈ ਪੁਰਾਣਾ ਨੰਬਰ ਉਹਨਾਂ ਦਾ ਜ਼ਰੂਰ ਬੰਦ ਹੋ ਗਿਆ, ਪਰ ਜਿਹੜਾ ਨੰਬਰ ਚੱਲਦਾ ਹੈ ਉਹ 'ਤੇ ਤਾਂ ਗੱਲ ਹੁੰਦੀ ਹੈ ਅਕਸਰ।
ਹਾਂ,
ਇਹ ਠੀਕ ਹੈ ਵੀ ਕਦੇ
ਨਹੀਂ ਬਿਲਕੁਲ ਨਹੀਂ, ਕਿਤੇ ਆਮ ਲੋਕਾਂ ਨੂੰ ਤਾਂ ਨੰਬਰ ਹੀ ਨਹੀਂ ਪਤਾ ਜੀ। ਆਹ ਡਿਬੇਟ ਚੱਲਦੀ ਆ ਆਪਣੀ, ਇੱਥੇ ਹੀ ਲੋਕ ਇਹ 'ਚ ਦੱਸਦੇ ਨੇ ਵੀ ਇਹਦਾ ਮਾਨਯੋਗ ਮੀਤ ਹੇਅਰ ਸਾਹਿਬ ਦੇ ਕਿੰਨੇ ਨੰਬਰ ਚੱਲਦੇ ਆ। ਕਈ ਵਾਰੀ ਆਪਾਂ ਰੱਖ ਲੈਂਦੇ ਆ ਵੀ ਇਹ ਨੰਬਰ ਤਾਂ ਆਮ ਲੋਕਾਂ ਵਾਸਤੇ ਜੀ, ਇਹ ਖਾਸ ਵਾਸਤੇ ਹੈ, ਇਹ ਵੀ ਵੀ ਆਈ ਪੀ ਨੰਬਰ ਆ। ਉਹ ਵੀ ਵੀ ਆਈ ਪੀ ਨੰਬਰ ਆ ਜਿਹੜਾ, ਉਹ ਚੰਦ ਲੋਕਾਂ ਕੋਲੇ ਹੋਊਗਾ, ਆਮ ਲੋਕਾਂ ਦੀ ਤਾਂ ਉੱਥੇ ਨੰਬਰ ਜਿਹੜਾ ਹੈਗਾ ਸੀ ਉਹ ਹਰੀਗੜ੍ਹ ਦੀ ਨਹਿਰ 'ਤੇ ਸਿੱਟਣ ਵਾਲੀ ਗੱਲ ਸੀਗੀ। ਹੁਣ ਚੱਕ ਲਿਆਏ, ਹੁਣ ਲੋਕਾਂ ਨਾਲ ਰਾਬਤਾ ਕਰਨ ਲੱਗੇ ਆ, ਉਹ ਵੀ ਮਜਬੂਰੀ ਬਸ ਜਦੋਂ ਲੋੜ ਪੈ ਗਈ।
ਹੁਣ ਚੱਲਦਾ ਨੰਬਰ ਉਹ?
ਵੀ ਆਈ ਪੀ ਨੰਬਰ ਤਾਂ ਵੀ ਵੀ ਆਈ ਪੀ ਨੰਬਰ ਤਾਂ ਹੁਣ ਵੀ ਉਹ ਚੰਦ ਲੋਕਾਂ ਕੋਲ ਹੀ ਆ ਜੀ, ਜਿਹੜੇ ਗੱਲ ਕਰ ਸਕਦੇ।
ਨਹੀਂ, ਜਿਹੜਾ ਤੁਸੀਂ ਕਹਿੰਦੇ ਹੋ ਹੁਣ ਚੱਕ ਲਿਆ ਇਹ ਨੰਬਰ ਵੀ ਹੁਣ ਚੱਲ ਪਿਆ?
ਚੱਲ ਚਲਾ ਲਿਆ ਜੀ, ਹੁਣ ਤਾਂ ਮਜਬੂਰੀ ਬਸ ਚਲਾਉਣਾ ਹੀ ਪਿਆ ਸੀ, ਜਿਹੜਾ ਪਹਿਲਾਂ ਵਾਲਾ ਆਮ ਨੰਬਰ ਚੱਲਦਾ ਸੀਗਾ ਆ ਹੁਣ ਚੱਲਦਾ ਹੀ, ਪਰ ਲੋਕਾਂ ਨਾਲ ਰਾਬਤਾ ਕਿਹੋ ਜਿਹਾ, ਇਹ ਤਾਂ ਜਨਤਾ ਹੁਣ ਜਵਾਬ ਦੇਣ ਨੂੰ ਤਿਆਰ ਬੈਠੀ ਹੈ ਇਹਨਾਂ ਨੂੰ ਜੀ।
ਅੱਛਾ, ਉਹ ਹੁਣ ਚੱਲਦਾ।